ਜੀ ਨੂੰ ਬੁਲਾਇਆ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਈਜ਼ ਆਫ ਡੂਇੰਗ ਬਿਜ਼ਨਸ, ਬਿਜਲੀ ਦਾ ਬੜਾ ਕੰਮ ਈਜ਼ੀ ਕਰਤਾ, ਹੋਰ ਕਾਫੀ ਇਹਨਾਂ ਨੇ ਸਹੂਲਤਾਂ ਦਿੱਤੀਆਂ। ਸੋ ਅਸੀਂ ਇਹਨਾਂ ਦੇ ਲਈ ਧੰਨਵਾਦੀ ਹਾਂ। ਔਰ ਕਾਫੀ ਜਿਹੜੀ ਐਮਐਸਐਮਈ ਹੈ, ਛੋਟੀ ਇੰਡਸਟਰੀ ਹੈ, ਉਹ ਗਿਣਤੀ 'ਚ ਨਹੀਂ ਆਉਂਦੀ, ਉਹ 10 ਕਰੋੜ, 20 ਕਰੋੜ, 50 ਕਰੋੜ, ਬਹੁਤ ਇੰਡਸਟਰੀ ਇਨਵੈਸਟ।
ਵੱਡਾ ਰੋਜ਼ਗਾਰ ਦਿੱਤਾ ਜਾ ਰਿਹਾ ਹੈਗਾ ਜਿਹੜਾ?
ਰੋਜ਼ਗਾਰ ਦਿੱਤਾ ਜਾ ਰਿਹਾ, ਲੇਬਰ ਹੀ ਨਹੀਂ। ਤੁਸੀਂ ਲਿਆਓ ਜਿੰਨੇ ਬੰਦੇ, ਅਸੀਂ ਸਵੇਰੇ ਰੱਖ ਦਿੰਦੇ ਹਾਂ।
ਸਰ, ਸਮੇਂ ਸਮੇਂ ਤੇ ਤੁਸੀਂ ਰੋਜ਼ਗਾਰ ਮੇਲੇ ਵੀ ਲਗਾਉਂਦੇ ਹੋ। ਅੱਜ ਤੁਸੀਂ ਖਾਸ ਤੌਰ ਤੇ ਨੌਜਵਾਨਾਂ ਵਾਸਤੇ ਸਕਿੱਲ ਡਿਵੈਲਪਮੈਂਟ ਦੀ ਵੀ ਮੁਹਿੰਮ ਚਲਾਈ ਹੈ। ਲੱਗਦਾ ਕਿਤੇ ਨਾ ਕਿਤੇ ਅਜਿਹੇ ਇਲਾਕਿਆਂ ਦੇ ਵਿੱਚ ਜਿਹੜੀ ਜ਼ਰੂਰਤ ਆ, ਇਸ ਦੇ ਨਾਲ ਨਾਲ ਹੋਰ ਵੀ ਇਲਾਕੇ
ਜਿਹੜੀ ਜ਼ਰੂਰਤ ਹੈ, ਉਹ ਹੈ ਵੀ ਜਿਹੜੇ ਸਾਡੇ ਏਰੀਆਜ਼ ਦੂਰ ਦਰਾਜ ਦੇ ਏਰੀਆ, ਉੱਥੇ ਬਹੁਤ ਬੱਚੇ ਹੈਗੇ, ਉਹਨਾਂ ਨੂੰ ਇੱਥੇ ਕਿੱਦਾਂ ਜੋੜਿਆ ਜਾਏ, ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ। ਜਲਦੀ ਤੁਹਾਨੂੰ
ਕਿਸ ਤਰ੍ਹਾਂ ਨਾਲ ਇੰਡਸਟਰੀਅਲ ਮੀਟ ਹੈਗੀ ਅੱਜ?
ਮੈਂ ਵਧਾਈ ਦਿੰਦਾ ਜੀ ਉਪਕਾਰ ਸਿੰਘ ਅਹੂਜਾ ਜੀ ਨੂੰ ਔਰ ਉਹਨਾਂ ਦੀ ਟੀਮ ਨੂੰ, ਜਿਹੜਾ ਕਿ ਇਹ ਲੁਧਿਆਣੇ ਦੀ ਇੰਡਸਟਰੀ ਲਈ ਇੰਨੇ ਉਪਰਾਲੇ ਕਰਦੇ ਆ। ਆ ਪਿਛਲੇ ਸਾਲ ਮੈਂ ਆਇਆ ਸੀਗਾ, ਸਾਲ ਕੁ ਪਹਿਲਾਂ, ਤੇ ਇੱਥੇ ਕੁਝ ਵੀ ਨਹੀਂ ਸੀ, ਛੱਤ ਸੀਗੀ ਥੱਲੇ, ਉਹ ਟਾਈਲਾਂ ਜਿਹੀਆਂ ਲੱਗੀਆਂ ਸੀ ਤੇ ਇਹਨਾਂ ਨੇ ਇੱਕ ਫਾਊਂਡੇਸ਼ਨ ਸਟੋਨ ਰੱਖਿਆ ਸੀ ਤੇ ਉਹ ਕਰਤਾ। ਕਹਿੰਦੇ ਜੀ ਅਸੀਂ ਸਾਲ 'ਚ ਚਾਲੂ ਕਰ ਦੇਣਾ। ਮੈਂ ਕਿਹਾ ਚਲੋ ਸਾਲ ਨਹੀਂ, 2 ਸਾਲਾਂ 'ਚ ਹੋਊ, ਪਰ ਇਹਨਾਂ ਨੇ ਵਾਕਈ ਬਹੁਤ ਸੋਹਣਾ ਸੈਂਟਰ ਆਫ ਐਕਸੀਲੈਂਸ ਬਣਾਇਆ। ਉਹਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਵਰਤ ਰਹੇ ਆ, 3D printer use ਕਰ ਰਹੇ ਆ, ਹੋਰ ਵੀ ਬੜਾ ਕੁਝ, ਮਤਲਬ ਕਿ ਜਿਹੜਾ ਇੰਡਸਟਰੀ ਨੂੰ ਹੈਲਪ ਕਰ ਰਿਹਾ। ਮੈਨੂੰ ਦੱਸ ਰਹੇ ਸੀਗੇ, ਜਿਹੜਾ 3D printer ਜਾਂ 3D software use ਕਰ ਰਹੇ ਆ, ਉਹਦੇ ਵਿੱਚ ਇੱਕ ਇੱਕ ਹਫਤੇ ਦੀ ਵੇਟਿੰਗ ਹੈ। ਇਹਦਾ ਮਤਲਬ ਕਿ ਵਾਕਈ ਇਹ ਯੂਜ਼ਫੁਲ ਹੈ, ਲੋਕੀ ਕਰਵਾ ਰਹੇ ਆ। ਇਹਦੇ ਨਾਲ ਹੋਰ ਵੀ ਹੌਸਲਾ ਵੱਧਦਾ ਔਰ ਮੈਂ ਉਹਨਾਂ ਨੂੰ ਕਹੂੰਗਾ ਕਿ ਹੋਰ ਵੀ ਜੇ ਇੱਥੇ ਕੋਈ ਲੈਬ ਬਣ ਸਕਦੀ, ਬਣਾਉਣ, ਔਰ ਅਸੀਂ ਸਰਕਾਰ ਵੱਲੋਂ ਪੂਰੀ ਇਹਨਾਂ ਦੀ ਹੈਲਪ ਕਰਾਂਗੇ। ਵੈਸੇ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਜਿੰਨੇ R&D centre ਹੈ, ਸਪੈਸ਼ਲੀ ਤਿੰਨ, ਦੋ ਲੁਧਿਆਣੇ ਆ, ਇੱਕ ਬਟਾਲੇ ਆ, ਉਹਦੇ ਤੇ ਅਸੀਂ ਕੋਈ 250, 275 ਕਰੋੜ ਰੁਪਏ ਦੀਆਂ ਪ੍ਰਪੋਜ਼ਲਾਂ ਇਹਨਾਂ ਤੋਂ ਲੈ ਚੁੱਕੇ ਆ ਜਿਹੜੇ ਲਗਾਉਂਦੇ ਆ, ਔਰ ਇਹ ਜਲਦੀ ਅਸੀਂ ਇਕਵਿਪਮੈਂਟ ਦਾ ਆਰਡਰ ਪਲੇਸ ਕਰਾਂਗੇ। ਉਹਦੇ ਸੈਂਟਰਲ ਗਵਰਨਮੈਂਟ ਦੀ ਵੀ ਇੱਕ ਸਕੀਮ ਹੈਗੀ ਆ, ਜਿਹਦੇ ਵਿੱਚ ਉਹ ਅਪਗ੍ਰੇਡੇਸ਼ਨ ਆਫ R&D centre ਕਰਦੇ ਆ, ਤੇ ਉੱਥੋਂ ਵੀ ਅਸੀਂ ਉਹਨਾਂ ਕੋਲੋਂ ਹੈਲਪ ਲਵਾਂਗੇ। ਬਾਕੀ ਪੰਜਾਬ ਸਰਕਾਰ ਕਰੇਗੀ ਔਰ ਅਸੀਂ ਬੜੀ ਜਲਦੀ ਸਾਰੇ R&D centre ਅਸੀਂ ਇੰਟਰਨੈਸ਼ਨਲ ਲੈਵਲ ਦੇ ਪੰਜਾਬ 'ਚ ਬਣਾ ਦੇਣੇ।
ਇਨਵੈਸਟ ਪੰਜਾਬ ਦੇ ਵਿੱਚ, ਜਿਸ ਇਨਵੈਸਟ ਪੰਜਾਬ 'ਚ ਲਗਾਤਾਰ ਜਿਵੇਂ ਤੁਸੀਂ ਮੀਟਿੰਗਾਂ ਕਰ ਰਹੇ ਹੋ, ਕਿੰਨਾ ਲੋਕ ਆ ਰਹੇ ਨੇ ਪੰਜਾਬ ਦੇ ਵਿੱਚ ਇੰਡਸਟਰੀ ਲਾਉਣ ਲਈ, ਕਿੰਨੇ ਕੁ ਲੋਕਾਂ ਦੇ ਵਿੱਚ ਰੁਝਾਨ ਹੈਗਾ ਤੇ ਸਰਕਾਰ ਵੱਲੋਂ ਜਿਹੜੀ ਸੂਚੀ?
ਪਹਿਲਾਂ ਤਾਂ ਇਹ ਦੱਸੋ, ਤੁਹਾਡੇ ਸਾਰੇ ਬੰਦੇ ਸਵਾਲ ਪੁੱਛਣਾ ਬੰਦ ਹੋ ਗਏ ਨਾ ਜੀ, ਇੱਥੇ ਦੀ ਇੰਡਸਟਰੀ ਉੱਥੇ ਕਿਉਂ ਜਾ ਰਹੀ ਹੈ? ਵਰਧਮਾਨ ਗਈ ਸੀ, 2500 ਕਰੋੜ ਦੀ ਇਨਵੈਸਟਮੈਂਟ ਉਹਨਾਂ ਨੇ ਅਨਾਉਂਸ ਕਰਤੀ ਪੰਜਾਬ 'ਚ। ਟਰਾਈਡੈਂਟ ਗਿਆ ਸੀ, 2000 ਕਰੋੜ ਦੀ ਪਰਸੋਂ ਚੌਥ ਉਹਨਾਂ ਨੇ ਅਨਾਉਂਸ ਕਰਤੀ।
ਇਹ ਸਿਰਫ ਕੈਨੇਡਾ ਤੋਂ ਰਿਵਰਸ ਇਮੀਗ੍ਰੇਸ਼ਨ ਨਹੀਂ ਚਾਲੂ ਹੋਈ, ਬਾਕੀ ਸਟੇਟਾਂ ਤੋਂ ਵੀ ਜਿਹੜੇ ਗਏ ਸੀ, ਰਿਵਰਸ ਇਮੀਗ੍ਰੇਸ਼ਨ ਚਾਲੂ ਹੋ ਗਈ ਹੈ ਇਨਵੈਸਟਮੈਂਟ ਦੀ। ਔਰ ਦੂਜੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਸਾਰੇ ਇਨਵੈਸਟਰਾਂ ਦਾ ਸ਼ੁਕਰਗੁਜ਼ਾਰ ਹਾਂ ਔਰ ਮੈਂ ਉਹਨਾਂ ਨੂੰ ਭਰੋਸਾ ਦਿਵਾਉਂਦਾ ਕਿ ਜਿਹੜਾ ਉਹਨਾਂ ਨੇ ਭਰੋਸਾ ਪੰਜਾਬ 'ਚ ਦਿਖਾ ਰਹੇ ਹੈ, ਇੱਥੇ ਇਨਵੈਸਟਮੈਂਟ ਆ ਰਹੀ ਹੈ, ਜੋ ਉਹ ਸੋਚ ਕੇ ਆ ਰਹੇ ਉਹਦੇ ਨਾਲੋਂ ਕਿਤੇ ਬੈਟਰ ਅਸੀਂ ਸਰਵਿਸ ਦੇਵਾਂਗੇ, ਬੈਟਰ ਸਹੂਲਤਾਂ ਦੇਵਾਂਗੇ। ਪਿਛਲੇ 1.5-2 ਮਹੀਨੇ 'ਚ, 2.5 ਮਹੀਨੇ ਹੋ ਗਏ ਹੋਣੇ ਆ, ਦੇਖੋ ਵਰਧਮਾਨ ਸਟੀਲ 2500 ਕਰੋੜ, ਹੈਪੀ ਫੋਰਜਿੰਗ 1000 ਕਰੋੜ, ਫੋਰਟਿਸ 1000 ਕਰੋੜ, ਵੀਰਕਾ ਬਿਵਰੇਜਸ ਹੈਗਾ ਗੋਬਿੰਦਵਾਲ ਲਗਾ ਰਹੇ 1000 ਕਰੋੜ, ਮਤਲਬ 10-20 ਕਰੋੜ ਉੱਪਰ ਥੱਲੇ ਹੋ ਸਕਦਾ, ਬਟ ਇਹ ਨੇੜੇ ਤੇੜੇ ਹੈ। ਉਸ ਤੋਂ ਇਲਾਵਾ ਹੁਣ IOL ਨੇ 1400 ਕਰੋੜ, ਟਰਾਈਡੈਂਟ ਨੇ 2000 ਕਰੋੜ ਔਰ ਜਿਹੜਾ ਪਿੱਛੇ ਮੈਂ ਇੱਥੇ ਅੰਮ੍ਰਿਤਸਰ ਗਿਆ ਸੀ, CAI ਦੀ ਨਾਰਥ ਕਾਉਂਸਲ ਦੀ ਚੇਅਰਮੈਨ ਆ ਅੰਜਲੀ ਸਿੰਘ, ਉਹ 150 ਕਰੋੜ ਦਾ ਅਨਾਉਂਸ ਕਰਕੇ ਗਏ ਆ ਇੱਕ ਬੁਟੀਕ ਹੋਟਲ। ਇਨਫੋਸਿਸ ਕੈਂਪਸ ਪੂਰਾ ਨਵਾਂ ਮੋਹਾਲੀ 'ਚ ਬਣਾ ਰਹੇ ਆ ਔਰ 2500 ਬੰਦੇ ਉੱਥੇ ਉਹਨਾਂ ਦੇ ਕੰਮ ਕਰਨਗੇ। ਇਹ ਮੋਟੀਆਂ ਮੋਟੀਆਂ ਇਨਵੈਸਟਮੈਂਟ ਆ, ਬਾਕੀ ਰੋਜ਼ ਕੈਫ ਫਾਈਲ ਹੋ ਰਹੇ ਆ, ਹੋਰ ਬੜੀਆਂ। ਇਹ ਤਾਂ ਮੈਂ ਤੁਹਾਨੂੰ ਉਹ ਇਨਵੈਸਟਮੈਂਟਸ ਦਿੱਤੀਆਂ ਜਿਹੜੀਆਂ ਕਿ 1000 ਕਰੋੜ ਦੇ ਆਸ-ਪਾਸ ਹੈਗੀਆਂ ਜਾਂ ਉਸ ਤੋਂ ਵੱਧ।
ਬਿਨਾਂ ਐਨਓਸੀ ਤੋਂ ਮੀਟਰ ਜਿਹੜੇ ਲਗਾਉਣ ਦੀ ਗੱਲ ਕਹੀ ਹੈ, ਲੱਗਦਾ ਕਿ ਉਹ ਵੱਡਾ ਫਾਇਦਾ ਜਿਹੜਾ ਇੰਡਸਟਰੀ ਨੂੰ
ਆਮ ਲੋਕਾਂ ਨੂੰ?
ਨਹੀਂ, ਦੇਖੋ, ਜਿਹੜਾ ਐਨਓਸੀ ਆ ਇੰਡਸਟਰੀ ਨੂੰ ਪਹਿਲਾਂ ਵੀ ਕਿਸੇ ਤੋਂ ਨਹੀਂ ਲੈਣਾ ਪੈਂਦਾ ਸੀ। ਇਹ ਹੈਗਾ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਲਈ, ਤੇ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਸਭ ਨਾਲੋਂ ਵੱਡੀ ਪ੍ਰੋਬਲਮ ਹੁੰਦੀ ਸੀ, ਐਨਓਸੀ ਉਹਨਾਂ ਨੂੰ ਮਿਲਦਾ ਨਹੀਂ ਸੀ। ਜੇ ਮਿਲ ਜਾਂਦਾ ਸੀਗਾ ਜੀ ਇਹ ਨਹੀਂ ਠੀਕ, ਉਹ ਨਹੀਂ ਠੀਕ। ਅਸੀਂ ਬਿਜਲੀ ਡਿਪਾਰਟਮੈਂਟ ਨੇ ਬਿਜਲੀ ਵੇਚਣੀ, ਅਸੀਂ ਕਿਉਂ ਪੁਲਿਸਿੰਗ ਕਰੀਏ ਦੂਜੇ ਡਿਪਾਰਟਮੈਂਟਾਂ ਨੂੰ? ਅਸੀਂ ਤਾਂ ਇਹ ਕਿਹਾ ਕਿ ਅਸੀਂ ਕੁਝ ਨਹੀਂ ਮੰਗਣਾ, ਹੁਣ ਸਿਰਫ ਦੋ ਕਾਗਜ਼ ਚਾਹੀਦੇ ਤੁਹਾਨੂੰ ਕਨੈਕਸ਼ਨ ਲੈਣ ਲਈ। ਇੱਕ ਜੇ ਤੁਸੀਂ ਮਾਲਕ ਹੋ ਜਾਂ ਤਾਂ ਮਾਲਕੀਅਤ ਦਾ ਡਾਕੂਮੈਂਟ ਜਾਂ ਲੀਜ਼ ਡੀਡ ਹੈ, ਜੇ ਕਿਰਾਏ ਤੇ ਲਿੱਤਾ ਤਾਂ ਲੀਜ਼ ਡੀਡ। ਦੂਜਾ ਕਾਗਜ਼ ਜਿਹੜਾ ਚਾਹੀਦਾ ਉਹ ਆਧਾਰ ਕਾਰਡ। ਹੋਰ ਅਸੀਂ ਤੀਜਾ ਕਾਗਜ਼ ਨਹੀਂ ਮੰਗਾਂਗੇ, ਤੁਹਾਡਾ ਕਨੈਕਸ਼ਨ ਲੱਗ ਜਾਊ ਤੀਜੇ ਚੌਥੇ ਦਿਨ। ਜੇ ਕਿਸੇ ਦਾ ਨਹੀਂ ਲੱਗਦਾ ਸਾਨੂੰ ਦੱਸੋ। ਸ਼ੁਰੂ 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 ਚ ਕੋਈ ਪ੍ਰੋਬਲਮ ਹੋ ਸਕਦੀ ਹੈ, ਬਟ ਅਸੀਂ ਉਹ ਵੀ ਸਾਰੀਆਂ ਸੌਰਟ ਆਊਟ ਕਰ ਦਾਂਗੇ।
ਚਲੋ ਆ ਜਾਓ ਹੁਣ ਮੀਟਿੰਗ,
Thank you sir.
Thank.